ਆਪਾਂ ਉੱਠਦੇ ਹਾਂ, ਚਾਹ ਧਰ ਲੈਂਦੇ ਹਾਂ, ਪੱਤੀ ਪਾਈ, ਟੈਕਸ ਹੈ, ਚਾਹ ਪੱਤੀ ਤੇ ਟੈਕਸ ਹੈ। ਖੰਡ ਪਾਈ, ਟੈਕਸ ਹੈ, ਖੰਡ ਤੇ ਟੈਕਸ ਹੈ। ਦੁੱਧ ਪਾਇਆ, ਟੈਕਸ ਹੈ, ਦੁੱਧ ਤੇ ਟੈਕਸ ਲੱਗਦਾ ਹੈ। ਆਟਾ ਗੁੰਨ ਲਿਆ, ਟੈਕਸ ਹੈ। ਸਬਜ਼ੀ ਬਣਾ ਲਈ, ਦਾਲ, ਸਭ ਟੈਕਸ ਹੈ। ਉਹ ਤੋਂ ਬਾਅਦ ਕਹੇ ਭੂਆ ਕੋਲੇ ਜਾਇਆ, ਭੂਆ ਨੂੰ ਫੋਨ ਕਰ ਲਿਆ, ਟੈਕਸ ਹੈ, ਮੋਬਾਈਲ ਫੋਨ ਤੇ ਟੈਕਸ ਲੱਗਦਾ। ਮੋਟਰਸਾਈਕਲ ਸਟਾਰਟ ਕਰ ਲਿਆ, ਟੈਕਸ ਹੈ, ਪੈਟਰੋਲ ਤੇ ਡੀਜ਼ਲ ਤੇ ਟੈਕਸ ਹੈ। ਘਰੋਂ ਉੱਥੋਂ ਆਉਂਦੇ ਹੋਏ ਫਲ ਫਰੂਟ ਫੜ ਲਏ ਘਰ ਨੂੰ, ਟੈਕਸ ਹੈ। ਆ ਕੇ ਰੋਟੀ ਖਾਧੀ, ਫੇਰ ਟੈਕਸ ਹੈ। ਆਥਣੇ ਜੇ ਫੇਰ ਟੈਕਸ ਹੈ। ਮੈਂ ਤਾਂ ਕੁਝ ਕਿਹਾ ਨਹੀਂ ਯਾਰ, ਇਹ ਟੈਕਸ ਦਾ ਬੜਾ ਪਤਾ ਤੁਹਾਨੂੰ ਨਾ। ਤੇ ਫਿਰ ਜਦੋਂ ਮੰਜੇ ਤੇ ਸੌਣ ਲੱਗਦੇ ਹੋ, ਉਦੋਂ ਕਹਿੰਦੇ ਹੋ, ਹਾ ਹਾ, ਲੈ ਵੀ ਹੁਣ ਨਹੀਂ ਟੈਕਸ। ਕਿਉਂ ਵੀ ਪੱਖਾ ਚੱਲੀ ਜਾਂਦਾ ਉੱਤੇ, ਟੈਕਸ ਹੈ। ਤਾਂ ਸੁੱਤੇ ਪਏ ਵੀ ਟੈਕਸ ਦੇਈ ਜਾਂਦੇ ਆ।